ਤੇ ਮਾਲੇਰਕੋਟਲਾ ਦੇ ਵਿੱਚ Baaz ਆਇਆ। ਇਹ Baaz ਉੱਡਣ ਵਾਲਾ ਨਹੀਂ ਬਲਕਿ ਸਾਰਿਆਂ ਦੇ ਹੋਸ਼ ਉਡਾਉਣ ਵਾਲਾ ਹੈ। ਤੁਹਾਨੂੰ ਦਿਖਾ ਦਈਏ ਕਿ Baaz ਨਾਮ ਦਾ ਇਹ ਬੱਕਰਾ, ਜਿਸ ਦੀ ਕੀਮਤ 2 ਲੱਖ ਰੁਪਏ ਦੀ ਹੈ। Baaz ਲੈ ਕੇ ਆਏ ਹੋ?
ਜੀ, ਜੀ।
ਤੇ ਇਹ Baaz ਉੱਡਦਾ ਤਾਂ ਨਹੀਂ ਕਹਿੰਦੇ, ਪਰ ਲੋਕਾਂ ਦੇ ਹੋਸ਼ ਉਡਾ ਦਿੰਦਾ।
ਹਾਂ, ਲੋਕਾਂ ਦੇ ਹੋਸ਼ ਉਡਾ ਦਿੰਦਾ ਹੈ। ਤਾਂ ਇਹਦਾ ਨਾਮ ਅਸੀਂ Baaz ਰੱਖਿਆ।
ਇਹ ਦਿਮਾਗ 'ਚ ਆਏ ਕਿੱਥੋਂ ਵੀ ਇਹਦਾ ਨਾਮ Baaz ਤੇ ਇਹ ਅੱਲਾ ਰੱਖਾ?
ਇਹ ਸ਼ੌਕ ਆ ਗਿਆ ਸਾਨੂੰ, ਦਿਲ ਦੇ ਵਿੱਚ ਸ਼ੌਕ ਆ ਗਿਆ, ਅਸੀਂ ਰੱਖਤੇ।
Baaz ਹੈ ਜਿਹੜਾ ਹੋਸ਼ ਉਡਾ ਦਿੰਦਾ ਹੈ ਵਪਾਰੀਆਂ ਦੇ ਵੀ।
ਜੀ, ਜੀ।
ਕਹਿੰਦੇ ਵੀ ਰੇਟ ਬਹੁਤ ਹੈ ਇਹਦਾ।
ना, कोई रेट ज़्यादा नहीं है इसका। ये शौकीन बकरे हैं। हाँ। और ये जैसे बच्चों को जैसे प्यार किया, बच्चों को करते हैं, वैसे प्यार में पाले हुए हैं।
ਕੀਮਤ 2 ਲੱਖ ਰੁਪਏ ਹੈ।
ਜੀ, ਜੀ।
ਸਹੀ ਸੁਣ ਕੇ ਆਏ ਹਾਂ ਅਸੀਂ ਤੁਹਾਡੇ ਕੋਲੇ?
बरोबर, एकदम सही सुन के आए ਤੁਸੀਂ।
ਜਿਹੜੇ ਵਪਾਰੀ ਨੇ ਬੱਕਰਿਆਂ ਦੇ ਵਿੱਚ ਦੇਖਦੇ ਨੇ, ਕੀ ਕੀ ਲੱਭਦੇ ਨੇ ਇਹਨਾਂ ਦੇ ਵਿੱਚੋਂ, ਕੀ ਖਾਸੀਅਤ ਦੇਖਦੇ ਨੇ ਜਿਹੜੇ ਰੇਟ ਲਗਾਉਂਦੇ ਨੇ?
ਉਹ ਜਿਹੜੇ ਬੀਟਲ ਬੱਕਰੇ ਹੁੰਦੇ, ਉਹ ਇੱਕ ਅਨਮੋਲ ਬੱਕਰੇ ਹੁੰਦੇ, ਸ਼ੌਕ ਦੇ ਬੱਕਰੇ ਹੁੰਦੇ।
ਪੰਜਾਬ ਦੀ ਸਭ ਤੋਂ ਵੱਡੀ ਬੱਕਰਾ ਮੰਡੀ ਮਾਲੇਰਕੋਟਲਾ ਦੇ ਵਿੱਚ ਖੜ੍ਹੇ ਹਾਂ ਤੇ ਮਾਲੇਰਕੋਟਲਾ ਦੇ ਵਿੱਚ Baaz ਆਇਆ। ਇਹ Baaz ਉੱਡਣ ਵਾਲਾ ਨਹੀਂ ਬਲਕਿ ਸਾਰਿਆਂ ਦੇ ਹੋਸ਼ ਉਡਾਉਣ ਵਾਲਾ ਹੈ। ਤੇ ਤੁਹਾਨੂੰ ਦਿਖਾ ਦਈਏ ਕਿ Baaz ਨਾਮ ਦਾ ਇਹ ਬੱਕਰਾ, ਜਿਸ ਦੀ ਕੀਮਤ 2 ਲੱਖ ਰੁਪਏ ਦੀ ਹੈ। ਤੇ ਮਾਲਕ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਿਲਾਲ ਹੈ।
ਬਿਲਾਲ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਆਏ ਕਿੱਥੋਂ ਤੁਸੀਂ?
ਅਸੀਂ ਆਏ ਰਾਜਸਥਾਨ ਬੀਕਾਨੇਰ ਤੋਂ, ਕੋਲ ਹੀ ਪਿੰਡ ਰਹਿੰਦਾ ਛਤਰਗੜ੍ਹ ਗਾਂਵ।
ਛਤਰਗੜ੍ਹ।
ਹਾਂਜੀ।
ਤੇ Baaz ਲੈ ਕੇ ਆਏ ਹੋ?
ਜੀ, ਜੀ।
ਤੇ ਇਹ Baaz ਉੱਡਦਾ ਤਾਂ ਨਹੀਂ ਕਹਿੰਦੇ, ਪਰ ਲੋਕਾਂ ਦੇ ਹੋਸ਼ ਉਡਾ ਦਿੰਦਾ।
ਹਾਂ, ਲੋਕਾਂ ਦੇ ਹੋਸ਼ ਉਡਾ ਦਿੰਦਾ ਹੈ। ਤਾਂ ਇਹਦਾ ਨਾਮ ਅਸੀਂ Baaz ਰੱਖਿਆ। ਇੱਕ ਬੱਕਰਾ ਸਾਡੇ ਕੋਲ ਹੋਰ ਵੀ ਹੈ, ਜਿਹਦਾ ਨਾਂ ਰੱਖਿਆ ਸੀ ਅੱਲਾ ਰੱਖਾ।
ਅੱਲਾ ਰੱਖਾ।
ਜੀ, ਅੱਲਾ ਰੱਖਾ, ਇਹ ਅੱਲਾ ਰੱਖਾ ਹੈ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹਨਾਂ ਦੇ ਨਾਮ ਨੇ ਜਿਹੜੇ, ਇਹ ਦਿਮਾਗ 'ਚ ਆਏ ਕਿੱਥੋਂ ਵੀ ਇਹਦਾ ਨਾਮ Baaz ਤੇ ਇਹ ਅੱਲਾ ਰੱਖਾ?
ਇਹ ਸ਼ੌਕ ਆ ਗਿਆ ਸਾਨੂੰ, ਦਿਲ ਦੇ ਵਿੱਚ ਸ਼ੌਕ ਆ ਗਿਆ, ਅਸੀਂ ਰੱਖਤੇ।
ਤੇ Baaz ਹੈ ਜਿਹੜਾ ਹੋਸ਼ ਉਡਾ ਦਿੰਦਾ ਹੈ ਵਪਾਰੀਆਂ ਦੇ ਵੀ।
ਜੀ, ਜੀ।
ਕਹਿੰਦੇ ਵੀ ਰੇਟ ਬਹੁਤ ਹੈ ਇਹਦਾ।
ना, कोई रेट ज़्यादा नहीं है इसका। ये शौकीन बकरे हैं। हाँ। और ये जैसे बच्चों को जैसे प्यार किया, बच्चों को करते हैं, वैसे प्यार में पाले हुए हैं। ये अनमोल बकरे हैं, इसका कोई मोल नहीं है।
ਤੇ ਕੀਮਤ 2 ਲੱਖ ਰੁਪਏ ਹੈ।
ਜੀ, ਜੀ।
ਸਹੀ ਸੁਣ ਕੇ ਆਏ ਹਾਂ ਅਸੀਂ ਤੁਹਾਡੇ ਕੋਲੇ?
बरोबर, एकदम सही सुन के आए ਤੁਸੀਂ।
ਜੇਕਰ ਗੱਲ ਕਰੀਏ ਬੱਕਰੇ ਦੀ ਕੀਮਤ ਦੀ, ਤਾਂ ਕੀ ਕੁਝ ਜਿਹੜੇ ਵਪਾਰੀ ਨੇ ਬੱਕਰਿਆਂ ਦੇ ਵਿੱਚ ਦੇਖਦੇ ਨੇ, ਕੀ ਕੀ ਲੱਭਦੇ ਨੇ ਇਹਨਾਂ ਦੇ ਵਿੱਚੋਂ, ਕੀ ਖਾਸੀਅਤ ਦੇਖਦੇ ਨੇ ਜਿਹੜੇ ਰੇਟ ਲਗਾਉਂਦੇ ਨੇ?
ਜਿਹੜੇ ਬੱਕਰੇ ਦੀ ਖਾਸੀਅਤ ਹੁੰਦੀ ਹੈ, ਪਹਿਲੇ ਬੱਕਰੇ को देखना भी पड़ता है, ਉੱਚਾ ਲੰਬਾ ਪੂਰਾ ਕੱਦ ਦਾ ਹੁੰਦਾ ਹੈ। ਉਹ ਜਿਹੜੇ ਬੀਟਲ ਬੱਕਰੇ ਹੁੰਦੇ, ਉਹ ਇੱਕ ਅਨਮੋਲ ਬੱਕਰੇ ਹੁੰਦੇ, ਸ਼ੌਕ ਦੇ ਬੱਕਰੇ ਹੁੰਦੇ। ਹਾਂ।
ਠੀਕ ਹੈ। ਤੇ ਜ਼ੋਰ ਵੀ ਬਹੁਤ ਜ਼ਿਆਦਾ, ਤੁਹਾਨੂੰ ਖਿੱਚ ਕੇ ਲੈ ਕੇ ਜਾ ਰਹੇ ਨੇ ਫਿਲਹਾਲ। ਇਹਦੀ ਗੱਲ ਕਰੀਏ, ਬੀਟਲ ਨਸਲ ਹੈ?
ਜੀ, ਪਿਓਰ ਬੀਟਲ ਨਸਲ ਹੈ।
ਜੇ ਪਾਲਣ ਪੋਸ਼ਣ ਦੀ ਗੱਲ ਕਰੀਏ, ਇਹਨਾਂ ਦੇ ਪਾਲਣ ਪੋਸ਼ਣ ਦੇ ਵਿੱਚ ਕਿੰਨਾ ਕੁ ਖਰਚਾ ਆਉਂਦਾ ਹੈ, ਕਿੰਨੀ ਕੁ ਮਿਹਨਤ ਲੱਗਦੀ ਹੈ ਇਹਨਾਂ ਨੂੰ ਤਿਆਰ ਕਰਨ ਦੇ ਵਿੱਚ?
ਮਿਹਨਤ ਬਹੁਤ ਲੱਗਦੀ ਹੈ। ਇਹਨਾਂ ਤੇ ਖਰਚਾ ਲਾਵੇ ਨਾ, ਤਾਂ ਬੱਕਰਾ ਐਵੇਂ ਹੀ ਜਾਂਦਾ ਹੈਗਾ। ਹਾਂ, ਬਸ ਠੀਕ ਹੈ, ਉਹ ਆਏ ਜੋ ਦਿਨ ਉਹ ਯਾਦ ਕਰ ਲੈਂਦਾ, ਬੰਦਾ ਯਾਦ ਕਰਦਾ ਹੈਗਾ, ਪਰ ਪਿੱਛੇ ਦਿਨ ਭੁੱਲਦਾ ਹੈ। ਇਹਨਾਂ ਦੀ ਮਿਹਨਤ ਦੇਖੇ ਨਾ, ਇਹਦਾ ਮੋਲ ਹੀ ਨਹੀਂ ਹੁੰਦਾ ਇਹਨਾਂ ਦਾ ਜੀ।
ਤੇ ਕਿੰਨੇ ਸਾਲ ਦੀ ਉਮਰ ਹੈ ਇਹਦੀ?
ਇਹਦੀ Baaz ਦੀ?
ਹਾਂ।
Baaz ਦੀ ਉਮਰ ਹੈ 2.5 ਸਾਲ।
2.5 ਸਾਲ।
ਜੀ।
ਤੇ ਵਪਾਰੀ ਆਏ ਨੇ? ਤੇ
ਬਿੰਨਾ।
ਤੇ ਹਾਂਜੀ।
ये मेरे अब्बा है, तो इंटरव्यू ले लो उसका।
ਠੀਕ ਹੈ।
इंटरनेट।
ਤੇ ਤੁਸੀਂ ਫਾਦਰ ਸਾਹਿਬ ਹੋ ਇਹਨਾਂ ਦੇ?
हाँ जी, हाँ जी।
ਤੇ Baaz ਨੂੰ ਲੈ ਕੇ ਆਏ ਹੋ, ਫਿਲਹਾਲ ਕਹਿ ਰਹੇ ਨੇ ਵੀ 2 ਲੱਖ ਕੀਮਤ ਹੈ। ਵਪਾਰੀ ਕੀ ਕੁਝ ਦੇਖ ਕੇ ਤੁਹਾਡੇ ਤੋਂ ਬੱਕਰਾ ਖਰੀਦਦਾ ਹੈ ਇੰਨੀ ਕੀਮਤ ਵਾਲਾ?
ਦੇਖੋ ਜੀ, ਕੁਝ ਵਜ਼ਨ ਵੀ ਹੁੰਦਾ ਹੈ, ਖੂਬਸੂਰਤੀ ਵੀ ਹੁੰਦੀ ਹੈ ਬੱਕਰੇ की, इसीलिए खरीदते हैं।
ਤੇ ਜਿਹੜਾ ਘਰ ਦੇ ਵਿੱਚ ਪਾਲੇ ਹੋਏ ਬੱਕਰੇ ਨੇ ਜੋ ਮੰਡੀ ਦੇ ਵਿੱਚ ਲੈ ਕੇ ਆਉਂਦੇ ਹੋ?
हाँ जी, हाँ जी, दूध ਪਿਲਾਉਂਦੇ ਇਹਨੂੰ, ਆ ਕਚਰਾ ਕਮ ਹੀ ਖਾਂਦੇ ਆ, दूध, ਛੋਲੇ ਇਹੀ ਪਿਲਾਉਂਦੇ ਨੇ। हाँ जी।
ਤੇ ਪਿਆਰ ਬਹੁਤ ਹੈ, ਤੁਹਾਡੇ ਚਿਹਰੇ ਦੇ ਵੱਲ ਵੇਖੀ ਜਾ ਰਿਹਾ ਫਿਲਹਾਲ।
<laughs> ਇਹਨੂੰ ਬਹੁਤ ਪਿਆਰ ਹੈ ਜੀ, ਇਹ ਬੱਚੇ की तरह ਪਿਆਰ ਹੈ ਇਹਨੂੰ।
ਤੇ ਜਿਵੇਂ ਕਹਿ ਲਈਏ ਵੀ ਮੰਡੀ ਦੇ ਵਿੱਚ ਵੇਚਣ ਨੂੰ ਲੈ ਕੇ ਆਉਂਦੇ ਹੋ, ਮਨ ਤਾਂ ਕਿਤੇ ਨਾ ਕਿਤੇ ਦੁਖੀ ਹੁੰਦਾ ਹੋਊਗਾ, ਪਰ ਵਪਾਰ ਹੈ, ਉਹ ਵੀ ਜ਼ਰੂਰੀ ਹੈ। ਦਿਲ ਦੁਖੀ ਹੁੰਦਾ ਹੋਊਗਾ ਵੀ ਇਹਨੂੰ ਵੇਚਣਾ ਪੈ ਰਿਹਾ, ਪੁੱਤਾਂ ਵਾਂਗੂ ਪਾਲੇ ਹੋਏ ਨੂੰ।
बिल्कुल जी, अच्छा देख लो, बाहर धूप में ਪਿਆ हुआ है, ਇਹਨੂੰ ਕੂਲਰ ਲਾ ਰੱਖਿਆ ਹੈ, ਦੇਖ ਲਓ।
ਤੇ ਦਿਖਾ ਸਕਦੇ ਹੋ ਤਸਵੀਰਾਂ ਆਪ, ਜਿਹੜੇ ਬੱਕਰਾ ਪਾਲਕ ਨੇ ਉਹ ਬਾਹਰ ਧੁੱਪ ਦੇ ਵਿੱਚ ਤਰਪਾਲ ਵਿਛਾ ਕੇ ਪਏ ਨੇ, ਪਰ ਖਾਸ ਤੌਰ ਤੇ ਇਹਨਾਂ ਬੱਕਰਿਆਂ ਦੇ ਲਈ ਜਿਹੜਾ ਕੂਲਰ ਦਾ ਪ੍ਰਬੰਧ ਕੀਤਾ ਹੋਇਆ। ਇਹਨਾਂ ਨੂੰ ਪਾਲਣ ਪੋਸ਼ਣ ਦੇ ਲਈ ਡੇਲੀ ਤੁਸੀਂ ਇਹਨਾਂ ਨੂੰ ਜਿਹੜੀ ਖੁਰਾਕ ਹੈ ਉਹ ਕੀ ਕੀ ਦਿੰਦੇ ਹੋ ਤੇ ਕਿੰਨੇ ਦੀ ਖੁਰਾਕ ਹੈ ਜਿਹੜੀ ਇਹ ਖਾ ਲੈਂਦੇ ਨੇ?
जी, यही है कि छोला ਪਾਉਂਦੇ हैं और सिर्फ दूध ਪਾਉਂਦੇ हैं, और कोई खुराक नहीं। बस छोला या दूध, और कोई खुराक नहीं।
ਠੀਕ ਹੈ। ਤੇ ਪੰਜਾਬ ਹੀ ਕਿਉਂ ਚੁਣਦੇ ਹੋ? ਕਿਉਂਕਿ ਪੰਜਾਬ ਦਾ ਸ਼ਹਿਰ ਮਾਲੇਰਕੋਟਲਾ ਇਹੀ ਕਿਉਂ ਮਤਲਬ ਤੁਸੀਂ ਖਾਸ ਤੌਰ ਤੇ ਚੁਣਿਆ?
ਜੀ। ਇਹ ਐਵੇਂ ਚੁਣਿਆ ਸੀ ਕਿ ਪੰਜਾਬ ਦੇ ਵਿੱਚ ਮਾਲੇਰਕੋਟਲਾ ਜਿਹੜੀ ਮੰਡੀ ਬੱਕਰੋਂ ਦੀ ਹੈ, ਸਭ ਤੋਂ ਵੱਡੀ ਮੰਡੀ ਹੈਗੀ ਔਰ ਨਾਮ ਰੋਸ਼ਨ ਬੱਕਰੀ ਮੰਡੀ ਹੈਗੀ। ਹਾਂ, ਔਰ ਬੱਕਰੇ ਇੱਥੇ ਵਿਕਦੇ, ਸ਼ੌਕ ਦੇ ਬੱਕਰੇ ਵਿਕਦੇ, ਪੂਰੇ ਤਿਆਰ ਦੇ ਬੱਕਰੇ ਵਿਕਦੇ ਹੈਗੇ।
ਤੇ ਲੋਕ ਜਿਹੜੇ ਸ਼ੌਕੀਨ ਨੇ ਬੱਕਰਿਆਂ ਦੇ, ਫਿਰ ਉਹ ਰੇਟ ਨਹੀਂ ਦੇਖਦੇ?
ਆਹੋ, ਜਿਹੜਾ ਸ਼ੌਕ ਚੜ੍ਹ ਗਿਆ, ਉਹ ਰੇਟ ਨਹੀਂ ਦੇਖਦੇ।
ਉਹ ਰੇਟ ਨਹੀਂ ਦੇਖਦੇ।
ਜੀ।
ਤੇ ਕਿੰਨੇ ਕੁ ਤੁਹਾਡੇ ਕੋਲੇ ਨਗ ਹੈਗੇ ਨੇ ਇਸ ਵੇਲੇ ਤੇ ਕਿੰਨੇ ਵੇਚ ਚੁੱਕੇ ਹੋ?
ਅਸੀਂ 10-12 ਵੇਚ ਚੁੱਕੇ ਹਾਂ, ਹੁਣ 50 ਨਗ ਸਾਡੇ ਕੋਲ ਹੈਗੇ।
ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਆਏ ਹੋਏ ਹੋ?
ਅਸੀਂ 3 ਦਿਨ ਹੋ ਗਏ ਇੱਥੇ।
3 ਦਿਨ ਹੋ ਗਏ।
ਤੇ ਇਹ ਵੀ ਬੱਕਰੇ ਦੀ ਹਾਈਟ ਬਹੁਤ ਹੈ।
ਜੀ, ਜੀ।
ਤੇ ਇਹ ਵੀ ਬੀਟਲ ਨਸਲ ਹੈ?
ਜੀ, ਬੀਟਲ ਨਸਲ।
ਤੇ ਇਹਦੀ ਕੀਮਤ ਕਿੰਨੀ ਲਾਈ ਹੈ?
ਇਹਦੀ ਕੀਮਤ ਲਾਈ 1,10,000।
1,10,000।
ਜੀ।
ਮਤਲਬ ਜੋ ਤੁਹਾਡੇ ਕੋਲੇ ਬੱਕਰੇ ਨੇ, ਉਹ ਲੱਖਾਂ ਦੀ ਕੀਮਤ ਵਾਲੇ ਨੇ?
ਲੱਖਾਂ, ਲੱਖਾਂ, ਲੱਖਾਂ ਵਾਲੇ, ਜੀ, ਜੀ।
ਠੀਕ ਹੈ। ਤੇ ਇਹ ਸਨ ਵਪਾਰੀ, ਜਿਨ੍ਹਾਂ ਦਾ ਕਹਿਣਾ ਵੀ ਜੋ ਸਾਡੇ ਕੋਲੇ ਇਸ ਟਾਈਮ ਬੱਕਰੇ ਨੇ, ਉਹ ਕਿਤੇ ਨਾ ਕਿਤੇ ਲੱਖਾਂ ਦੀ ਕੀਮਤ ਦੇ ਵਿੱਚ ਪਾਏ ਜਾਂਦੇ ਨੇ। 1 ਲੱਖ ਤੋਂ ਘੱਟ ਦੀ ਕੀਮਤ ਵਾਲਾ ਕੋਈ ਵੀ ਇਹਨਾਂ ਕੋਲੇ ਬੱਕਰਾ ਇਸ ਵੇਲੇ ਇਸ ਮੰਡੀ ਦੇ ਵਿੱਚ ਮੌਜੂਦ ਨਹੀਂ ਹੈ। ਤੇ ਜੋ ਬੱਕਰੇ ਰੱਖਣ ਦੇ ਸ਼ੌਕੀਨ ਨੇ, ਉਹ ਵੀ ਫਿਲਹਾਲ ਹੈ ਜਿਹੜਾ ਰੇਟ ਨਹੀਂ ਦੇਖਦੇ ਤੇ ਇਹਨਾਂ ਬੱਕਰਿਆਂ ਦਾ ਮੂੰਹ ਮੰਗਿਆ ਦਾਮ ਇਹਨਾਂ ਨੂੰ ਦੇ ਦਿੰਦੇ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।